ਤੂ ਅਚਰਜ ਕੁਦਰਤਿ ਤੇਰੀ ਬਿਸਮਾ। ਦੋ ਸ਼ਬਦ, ਦੂਜਾ ਇਹ ਸੀ, ਇਹ ਪਰਮਾਤਮਾ ਨੂੰ ਸੰਬੋਧਨ ਕੀਤਾ ਹੈ। ਹੇ ਪ੍ਰਭੂ, ਤੂੰ ਅਚਰਜ ਹੈ, ਸੱਚੀ ਮੁੱਚੀ ਤੇਰਾ ਕਿਸੇ ਨੇ ਥਾਹ ਨਹੀਂ ਪਾਇਆ। ਜਿਵੇਂ ਅੱਜ ਪਰਵਾਨਾ ਸਾਹਿਬ ਜੀ ਕਹਿ ਕੇ ਗਏ ਕਿ ਉਹਨੂੰ ਕੋਈ ਕਹਿ ਹੀ ਨਹੀਂ ਸਕਦਾ। ਉਂਝ ਵੈਸੇ ਅਸੀਂ ਜਪਜੀ ਸਾਹਿਬ ਚ ਰੋਜ਼ ਪੜ੍ਹਨੇ ਆ ਕਿ ਮਹਾਰਾਜ ਕਹਿੰਦੇ ਨੇ, ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਉਹ ਅਚਰਜ ਹੈ ਜੀ, ਖਿਨ ਮੈਂ ਅਵਰ ਖਿਨੈ ਮੈਂ ਅਵਰਾ। ਉਹ ਖਿਨ ਖਿਨ ਵਿੱਚ ਆਪਣਾ ਆਪ ਨਵੇਂ ਨਵੇਂ ਕੌਤਕ ਰਚਦਾ। ਤੇ ਅਗਲਾ ਬਚਨ, ਕੁਦਰਤ ਤੇਰੀ ਬਿਸਮਾ। ਜੋ ਤੂੰ ਆ ਸ਼ਕਤੀ ਹੈ, ਵੈਸੇ ਕੁਦਰਤ ਦਾ ਅਰਥ ਸ਼ਕਤੀ ਵੀ ਹੈ, ਕਿ ਜਿਹੜੀ ਤੇਰੀ ਕੁਦਰਤ ਹੈ, ਤੇਰੀ ਆ ਸ਼ਕਤੀ ਵਰਤੀ ਹੈ, ਇਹ ਬਿਸਮਾ ਦਰ ਤੇ ਹੈਰਾਨ ਕਰਨ ਵਾਲੀ ਹੈ। ਸੱਚੀ ਮੁੱਚੀ ਜੀ ਇੰਨੀ ਹੈਰਾਨ ਕਰਦੀ ਹੈ। ਪਾਣੀ ਤੇ ਅੱਗ ਕਦੀ ਇਕੱਠੇ ਨਹੀਂ ਰਹਿ ਸਕਦੇ। ਅੱਗ ਲੱਗੀ ਹੋਵੇ ਤੇ ਹਵਾ ਕਹੇ ਮੈਂ ਇਹਦੇ ਨਾਲ ਇਕੱਠੀ ਰਹਿ ਜਾਵਾਂਗੀ, ਕਦੀ ਰਹਿ ਹੀ ਨਹੀਂ ਸਕਦੀ। ਆ ਜਿਹੜਾ ਅਸੀਂ ਸਰੀਰ ਲੈ ਕੇ ਬੈਠੇ ਆ ਨਾ, ਸਭ ਤੋਂ ਵੱਡੀ ਇਹ ਅਚਰਜ ਖੇਡ ਹੈ। ਪੰਜ ਤੱਤ ਇੱਕ ਦੂਜੇ ਦੇ ਵਿਰੋਧੀ ਨੇ, ਰੱਬ ਨੇ ਸਾਰੇ ਇਕੱਠੇ ਕਰਕੇ ਇੱਕ ਥਾਂ ਤੇ ਜ਼ਿੰਦਗੀ ਬਣਾ ਦਿੱਤੀ। ਵਿਰੋਧਤਾ ਨੂੰ ਇਕੱਠਿਆਂ ਕਰਕੇ ਜ਼ਿੰਦਗੀ ਬਣਾ ਦੇਣੀ, ਉਹਦੀ ਕੀ ਅਚਰਜ ਕੌਤਕ ਹੈ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ, ਬੱਕਰੀ ਸਿੰਘ ਇਕ ਤੈ ਥੈ ਰਾਖੈ, ਮਨ ਹਰ ਜਪ ਭਰਮ ਭਉ ਦੂਰ ਕੀਜੈ। ਆ ਤਿੰਨ ਹਿੱਸੇ ਪਾਣੀ, ਇੱਕ ਹਿੱਸੇ ਧਰਤੀ। ਪਾਣੀ ਤਿੰਨ ਹਿੱਸੇ ਤੇ ਧਰਤੀ ਇੱਕ ਹਿੱਸਾ, ਪਰ ਧਰਤੀ ਗਲਦੀ ਕਿਉਂ ਨਹੀਂ? ਹੈਰਾਨੀ ਦੀ ਗੱਲ, ਆਪਾਂ ਪੇਂਡੂ ਬੰਦੇ ਜ਼ਿਆਦਾ ਬੈਠੇ ਅੱਜ। ਤੂੜੀ ਦੀ ਪੰਡ ਬੰਨ੍ਹਦੇ ਆ ਨਾ, ਕਿੰਨੇ ਬਰੀਕ ਬਰੀਕ ਕੱਖ ਹੁੰਦੇ ਨੇ। ਪੰਡ ਘੁੱਟ ਕੇ ਬੱਝ ਜਾਏ ਤੇ ਤੂੜੀ ਨਹੀਂ ਖਿੱਲਰਦੀ। ਪਾਣੀ ਕਿੰਨਾ ਚੰਚਲ ਹੈ, ਉਹਦੀ ਅਚਰਜ ਖੇਡ। ਮਹਾਰਾਜ ਕਹਿੰਦੇ ਸਮੁੰਦਰ ਉਹਨੇ ਇਸ ਤਰ੍ਹਾਂ ਬੰਨ੍ਹਿਆ ਜਿਵੇਂ ਤੂੜੀ ਦੀ ਪੰਡ ਬੰਨ੍ਹੀ ਹੋਵੇ। ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੈ ਪਾਇਆ। ਹੈਰਾਨਗੀ ਦੀ ਗੱਲ, ਅਗਲੀ ਗੱਲ, ਅਸੀਂ ਜੋ ਬਾਹਰ ਦੇਖਨੇ ਆ ਭਾਈ ਸਾਹਿਬ, ਉਹ ਕੁਝ ਅੰਦਰ ਵਾਪਰਿਆ। ਮੈਂ ਇੱਕ ਵਾਰੀ ਬੇਨਤੀ ਕੀਤੀ, ਬਸ ਅਰਥ ਕਰ ਜਾਣਾ। ਇੰਦਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ, ਕੁਦਰਤ ਤੇਰੀ ਬਿਸਮਾ। ਮਾਟੀ ਕੋ ਜਲ ਦਹਿ ਤਿਸ ਤਿਆਗੈ, ਊਪਰ ਚਰਨ ਤਲੈ ਆਕਾਸ਼ ਘਟ ਮੈਂ ਕੀਨੋ ਸਿੰਧ ਪ੍ਰਗਾਸ਼, ਪ੍ਰਥਮੈ ਮਾਖਨ ਪਾਛੈ ਦੂਧ, ਮੈਲੋ ਕੀਨੋ ਸਾਬਨ ਸੂਦ। ਅੱਖਰੀ ਅਰਥ ਇਹ ਨੇ, ਅੱਗ ਤੋਂ ਡਰ, ਅੱਗ ਡਰਦੀ ਏ ਬਾਲਣ ਤੋਂ। ਕਦੀ ਹੋ ਸਕਦਾ ਜੀ ਅੱਗ ਡਰੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਅੱਗ ਤਾਂ ਸੁੱਕੇ ਹਰੇ ਜੰਗਲ ਨੂੰ ਵੀ ਸੁਕਾ ਸੁਕਾ ਕੇ ਫੂਕ ਦਿੰਦੀ ਹੈ। ਪਰ ਮਹਾਰਾਜ ਕਹਿੰਦੇ ਤੇਰੀ ਕੁਦਰਤ ਬਿਸਮਾ ਹੈ।
ਅੱਗ ਬਾਲਣ ਤੋਂ ਡਰਦੀ ਹੈ ਤੇ ਮਿੱਟੀ ਸੱਚ ਇਹ ਵੇ ਉਹਦੇ ਤੋਂ ਪਾਣੀ ਡਰੀ ਜਾ ਰਿਹਾ। ਇਹਦਾ ਭਾਵ ਅਰਥ ਇਹ ਵੇ, ਬਾਹਰ ਦੇ ਅਰਥ ਤਾਂ ਇਹੀ ਨੇ ਜੀ, ਆ ਲੱਕੜ ਵਿੱਚ ਅੱਗ ਹੈ, ਆ ਕੁਝ ਨਹੀਂ, ਅੰਤਰੀਵ ਅਰਥ ਨੇ। ਜਦੋਂ ਸਾਡੀ ਆ ਢਾਂਚਾ ਬਣ ਰਿਹਾ ਸੀ ਮਾਂ ਦੇ ਪੇਟ ਵਿੱਚ, ਉਦੋਂ ਗੁਰਮੁਖੋ ਮਾਂ ਦੀ ਅੱਗ ਡਰਦੀ ਸੀ ਇਸ ਜਿਸਮ ਨੂੰ ਸਾੜਨ ਦੇ ਲਈ, ਕਿਉਂਕਿ ਰੱਬ ਦੀ ਅਚਰਜ ਖੇਡ, ਉਹਨੇ ਅੱਗ ਵਿੱਚ ਇਸ ਬਾਲਣ ਨੂੰ ਸੜਨ ਨਹੀਂ ਦਿੱਤਾ। ਇਹ ਅਚਰਜ ਹੈ। ਅਗਲੀ ਗੱਲ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਆਪ ਸਭ ਨੂੰ ਪਤਾ ਹੈ ਸਾਇੰਟੀਫਿਕ, ਉਂਝ ਵੈਸੇ ਮੈਂ ਕੋਈ ਜ਼ਿਆਦਾ ਸ਼ਬਦ ਨਹੀਂ ਵਰਤਦਾ ਸਾਇੰਸ ਦੇ, ਧਰਮ ਦਾ ਆਪਣਾ ਫੀਲਡ ਹੈ, ਸਾਇੰਸ ਦਾ ਆਪਣਾ ਫੀਲਡ ਹੈ, ਐਵੇਂ ਦੋਨਾਂ ਨੂੰ ਰਲਾ ਕੇ ਟਕਰਾਅ ਨਹੀਂ ਕਰਨਾ ਚਾਹੀਦਾ। ਹੁਣ ਦੇਖੋ, ਬੱਚਾ ਮਾਂ ਦੇ ਉਦਰ ਚ ਪਾਣੀ ਦੇ ਬਲੈਡਰ 'ਚ ਹੈ ਨਾ, ਆਪ ਸਭ ਨੂੰ ਪਤਾ ਉਹਦੇ ਉੱਤੇ ਦੀ ਝਿੱਲੀ ਆਪਣੇ ਆਪ ਬਦਲਦੀ ਰਹਿੰਦੀ। ਮਾਂ ਤਾਂ ਕੱਪੜੇ ਬਾਅਦ ਚ ਬਦਲਦੀ ਜਦੋਂ ਜਨਮ ਲੈਂਦਾ ਹੈ, ਰੱਬ ਤਾਂ ਉਦੋਂ ਹੀ ਕੱਪੜੇ ਬਦਲੀ ਜਾਂਦਾ ਜਦੋਂ ਮਾਂ ਦੇ ਪੇਟ ਵਿੱਚ ਹੈ। ਅਸੀਂ ਹੁਣ ਬਾਹਰ ਸਿੰਕ ਭਾਂਡੇ ਮਾਂਜਦੇ ਆ, ਪਨੀਰੀ ਪੱਟਨੇ ਆ, ਨਦੀਨ ਪੱਟਨੇ ਆ, ਪਾਣੀ 'ਚ 6-7 ਘੰਟੇ ਹੱਥ ਰਹਿ ਜਾਏ ਨਾ, ਅਸੀਂ ਕਹਿੰਦੇ ਹੱਥ ਬੁੱਢੇ ਹੋ ਗਏ, ਕਿਉਂਕਿ ਝੁਰੜੀਆਂ ਪੈ ਜਾਂਦੀਆਂ। ਹੱਥ ਮਾਰੋ ਤੇ ਨਾਲ ਉਹ ਭੁਰਨ ਲੱਗ ਪੈਂਦਾ ਮਾਸ। ਮਹਾਰਾਜ ਕਹਿੰਦੇ ਆਹ ਹੀ ਤਾਂ ਬਿਸਮਾ ਤੇਰੀ ਕੁਦਰਤ ਹੈ, ਅਚਰਜ ਹੈ ਤੇਰੀ ਕੁਦਰਤ, ਕਿਉਂਕਿ 9 ਮਹੀਨੇ ਪਾਣੀ ਦੇ ਬਲੈਡਰ ਚ ਰਿਹਾ, ਇਹਨੂੰ ਗਲਣ ਹੀ ਕੋਈ ਨਹੀਂ ਦਿੱਤਾ। ਇਹ ਹੈ ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਇੰਦਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ, ਉਪਰ ਚਰਨ ਤਲੈ ਆਕਾਸ਼। ਭਾਈ ਸਾਹਿਬ ਯੋਗਾ ਬਹੁਤ ਕਰਦੇ ਆ ਆਪਣੀ ਬਾਡੀ ਨੂੰ ਸਾਧਨ ਲਈ, ਪਰ ਇਹ ਦੂਜੇ ਪਾਸੇ ਨਾ ਅਰਥ ਕੋਈ ਕਰ ਜਾਏ। ਸਿਰਸ਼ ਆਸਨ, ਸ਼ੀਰਸ਼ ਆਸਨ ਬਹੁਤ ਲੰਮਾ ਸਮਾਂ ਨਹੀਂ ਬੰਦਾ ਕਰ ਸਕਦਾ, ਪਰ ਮਹਾਰਾਜ ਕਹਿੰਦੇ ਤੂੰ ਕਿੰਨੇ ਮਹੀਨੇ ਜਿਹੜਾ ਸਿਰਸ਼ ਆਸਨ ਵਿੱਚ ਹੀ ਰਿਹਾ, ਸਿਰ ਥੱਲੇ ਪੈਰ ਉੱਤੇ, ਕਿਹੜਾ ਬਚਾਈ ਬੈਠਾ ਤੈਨੂੰ ਹੱਥ। ਅਗਲੀ ਗੱਲ, ਪ੍ਰਥਮੈ ਮਾਖਨ ਪਾਛੈ ਦੂਧ, ਮੈਲੋ ਕੀਨੋ ਸਾਬਨ ਸੂਦ। ਦੁੱਧ ਚੋ ਕੇ, ਗਰਮ ਕਰਕੇ, ਖੱਟਾ ਲਾ ਕੇ, ਜਾਗ ਲਾ ਕੇ, ਫਿਰ ਦਿਨ ਤੱਕ ਜਾ ਕੇ ਮੱਖਣ ਨਿਕਲਦਾ ਹੈ। ਮੱਖਣ ਦਾ ਪ੍ਰੋਸੈਸ ਦੁੱਧ ਤੋਂ ਸ਼ੁਰੂ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਕਿੱਡੀ ਹੈਰਾਨਗੀ ਦੀ ਗੱਲ, ਪਹਿਲਾਂ ਮੱਖਣ ਬਣਾ ਦਿੱਤਾ, ਫਿਰ ਦੁੱਧ ਬਣਾ ਦਿੱਤਾ। ਪਰ ਅੱਜ ਤੱਕ ਕਦੀ ਕਿਸੇ ਨੇ ਮੱਖਣ ਤੋਂ ਦੁੱਧ ਬਣਾਇਆ ਜੀ? ਦੁੱਧ ਤੋਂ ਮੱਖਣ ਬਣਦਾ ਹੈ, ਪਰ ਮੱਖਣ ਤੋਂ ਦੁੱਧ ਨਹੀਂ। ਜਦੋਂ ਬੰਦਿਆ ਤੂੰ ਜੰਮਿਆ ਨਹੀਂ ਸੇ, ਭਾਵੇਂ ਪਸ਼ੂ ਦਾ ਬੱਚਾ ਹੈ, ਜਿਹੜੇ ਯਾਦ ਰੱਖਿਓ ਜੇਰ ਜਰਾਈ ਪੈਦਾ ਹੁੰਦੇ ਨੇ, ਬੱਚਾ ਬਾਅਦ ਵਿੱਚ ਜਨਮ ਲੈਂਦਾ ਹੈ, ਰੱਬ ਬੱਚੇ ਵਾਸਤੇ ਮਾਂ ਦੇ ਸੀਨੇ 'ਚ ਮੱਖਣ ਪਹਿਲੇ ਜਮਾ ਦਿੰਦਾ, ਉਹ ਦੁੱਧ ਜੰਮਿਆ ਰਹਿੰਦਾ ਹੈ ਨਾ। ਪਸ਼ੂ ਲੈ ਲਓ ਤੁਸੀਂ, ਗਾਂ ਮੱਝ ਸੂੰਦੀ, ਆਪਾਂ ਬੌਲੀ ਨਹੀਂ ਖਾਂਦੇ, ਉਹ ਕਿਉਂ ਜੰਮਿਆ ਹੋਇਆ ਹੈ।
ਮਹਾਰਾਜ ਕਹਿੰਦੇ ਹੈਰਾਨੀ ਦੀ ਗੱਲ ਕਿ ਮੱਖਣ ਪਿਘਲਾ ਕੇ ਦੁੱਧ ਬਣਾ ਦਿੱਤਾ, ਤੇ ਜਿਹੜੇ ਜਿਸਮ ਵਿੱਚ ਗੰਦ ਦੀ ਪੋਟਲੀ, ਜਿਹਦੇ ਜਿਸਮ ਵਿੱਚ ਮਲ ਮੂਤਰ, ਕੁਰਬਾਨ ਜਾਵਾਂ ਤੇਰੇ ਤੋਂ, ਖੂਨ ਲਾਲ ਏ, ਦੁੱਧ ਇਹੋ ਜਿਹਾ ਚਿੱਟਾ ਕਰ ਦਿੱਤਾ ਜਿਵੇਂ ਸਾਬਣ ਨਾਲ ਕੱਪੜੇ ਧੋਤੇ ਹੁੰਦੇ ਆ। ਆਹੀ ਤਾਂ ਹੈਰਾਨੀਜਨਕ ਗੱਲ ਹੈ। ਖੈਰ।